ਕੱਲ੍ਹ ਇੱਕ ਬਠਿੰਡੇ ਦੇ ਵਿੱਚ ਇੱਕ ਨਰਿੰਦਰਦੀਪ ਸਿੰਘ ਨਾਂ ਦਾ 33 ਸਾਲਾਂ ਦਾ ਨੌਜਵਾਨ ਪੁਲਿਸ ਨੇ ਕਰੰਟ ਜਿਹੜਾ ਸੀਗਾ ਉਹ ਬਿਜਲੀ ਲਾ ਕੇ ਜਿਹੜਾ ਉਹ ਮਾਰਤਾ। ਸੰਗਰੂਰ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨਿਰਭੈ ਸਿੰਘ ਖਾਈਏ ਜਿਹੜੇ ਹੈਗੇ ਆ, ਜਿਹੜਾ ਉਹਨਾਂ ਤੇ ਮਤਲਬ ਜਿਹੜਾ ਸੀਗਾ ਬਰਿੰਦਰ ਗੋਇਲ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਆ, ਉਹਨਾਂ ਦੇ ਭੂ ਮਾਫੀਆ ਨੇ ਹਮਲਾ ਕੀਤਾ। ਕਿਸੇ ਸਕੂਲ ਦੇ ਅਧਿਆਪਕਾਂ ਨੂੰ ਜੇਲ੍ਹ 'ਚ ਭੇਜਣਾ, ਉਹਨਾਂ ਨੂੰ ਨੌਕਰੀਆਂ ਤੋਂ ਫਾਰਗ ਕਰਨਾ, ਇਹ ਵਿਕਾਸ ਆ? ਜੇ ਇਹ ਵਿਕਾਸ ਆ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਹੁਣ ਮੰਨ ਲਓ ਕਿਸੇ ਅਧਿਆਪਕਾਂ ਨੂੰ ਤਨਖਾਹ ਨਹੀਂ ਮਿਲ ਰਹੀ ਗੀ, ਠੀਕ ਹੈ, ਉਹਨਾਂ ਨੇ ਕਿਸੇ ਅਧਿਕਾਰੀ ਨੂੰ ਘੇਰ ਲਿਆ, ਉਹਨਾਂ ਨੇ ਕਹਿਣਾ ਅਧਿਕਾਰੀ ਨੇ ਤਾਂ ਜ਼ਰੂਰੀ ਸੇਵਾਵਾਂ ਵਾਲਾ ਕੰਮ ਆ ਨਿਪਟਾਉਣ ਜਾਣਾ ਸੀ। ਸਰਕਾਰੀ ਡਿਊਟੀ, ਸਰਕਾਰੀ ਮੁਲਾਜ਼ਮ ਨੂੰ ਤੁਸੀਂ ਡਿਊਟੀ ਕਰਨ ਤੋਂ ਰੋਕਤਾ। ਜਦੋਂ ਤੁਸੀਂ ਇੱਥੋਂ ਤੱਕ ਕਾਨੂੰਨ ਲੈ ਕੇ ਉਹਨੂੰ ਅੱਤਵਾਦੀ ਸਰਗਰਮੀ 'ਚ ਲੈ ਆਂਦਾ, ਠੀਕ ਹੈ, ਤੇ ਫਿਰ ਇਹਦੇ ਖਿਲਾਫ ਰੋਸ ਤਾਂ ਲੋਕਾਂ ਦੇ ਵਿੱਚ ਪੈਦਾ ਜਿਹੜਾ ਉਹ ਹੋਣਾ ਹੋਣਾ ਤੈਅ ਹੈ। ਤੁਸੀਂ ਇਹ ਦੱਸੋ ਕਿ ਭਗਵੰਤ ਮਾਨ ਦੀ ਕਿਹੜੀ ਗੱਲ ਤੇ ਲੋਕ ਯਕੀਨ ਕਰਦੇ ਆ? ਜੀ। ਉਹਨੇ ਆਪਣਾ ਹੀ ਐਮਐਲਏ ਫੜਿਆ, ਲੋਕਾਂ ਨੇ ਕਿਹਾ ਪਹਿਲਿਆਂ ਦਾ ਕੀ ਬਣਿਆ? ਕਿ ਪੰਜਾਬ ਸਰਕਾਰ ਦਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ, ਥੱਲੇ ਭਗਵੰਤ ਮਾਨ ਦੀ ਵੱਡੀ ਫੋਟੋ ਲੱਗੀ ਹੋਈ ਸੀ। ਹੁਣ ਪਤਾ ਨਹੀਂ ਲੱਗਿਆ ਵੀ ਖਬਰ ਸੰਜੀਦਗੀ ਨਾਲ ਲਾਈ ਸੀ ਕਿ ਮਜ਼ਾਕ ਕੀਤਾ ਹੋਇਆ ਸੀ।
ਦੋਸਤੋ, ਇਸ ਟਾਈਮ ਅਸੀਂ ਬਠਿੰਡੇ ਆ ਤੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਵੱਡੇ ਪ੍ਰਦਰਸ਼ਨ ਆ ਜਿਹੜੇ ਕੀਤੇ ਗਏ ਨੇ। ਤਾਂ ਕਿਸਾਨਾਂ ਦੇ ਪ੍ਰਦਰਸ਼ਨਾਂ ਦੇ ਮੁਤਾਬਕ ਗੱਲਬਾਤ ਕਰਾਂਗੇ। ਮੇਰੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਮੌਜੂਦ ਨੇ। ਬਾਈ ਜੀ, ਅੱਜ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਪੂਰੇ ਥਾਵਾਂ ਦੇ ਵਿੱਚ, ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ, ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਔਰ ਕੀ ਕੀ ਮੰਗਾਂ ਨੇ ਤੁਹਾਡੀਆਂ ਜੋ ਕਰ ਰਹੇ ਹੋ?
ਦੇਖੋ, ਪੂਰੇ ਪੰਜਾਬ ਨੂੰ ਇੱਕ ਪੁਲਸੀਆ ਸਟੇਟ ਪੰਜਾਬ ਸਰਕਾਰ ਬਣਾਉਣ ਤੇ ਲੱਗੀ ਹੋਈ ਹੈ। ਹਰ ਦੂਜੇ ਦਿਨ ਇੱਕ ਕਤਲ ਜਿਹੜਾ ਪੁਲਿਸ ਵੱਲੋਂ ਕੀਤਾ ਜਾ ਰਿਹਾ, ਕਿਸੇ ਨੂੰ ਗੈਂਗਸਟਰ ਕਹਿ ਕੇ। ਕੱਲ੍ਹ ਇੱਕ ਬਠਿੰਡੇ ਦੇ ਵਿੱਚ ਇੱਕ ਨਰਿੰਦਰਦੀਪ ਸਿੰਘ ਨਾਂ ਦਾ 33 ਸਾਲਾਂ ਦਾ ਨੌਜਵਾਨ ਪੁਲਿਸ ਨੇ ਕਰੰਟ ਜਿਹੜਾ ਸੀਗਾ ਉਹ ਬਿਜਲੀ ਲਾ ਕੇ ਜਿਹੜਾ ਉਹ ਮਾਰਤਾ। ਇਹ ਕਹਿ ਕੇ ਵੀ ਉਹ ਆਈਲੈਟਸ ਦੀ ਟ੍ਰੇਨਿੰਗ ਦਿੰਦਾ ਸੀ ਤੇ ਇਹ ਕਹਿ ਕੇ ਵੀ ਇਹ ਜਿਹੜਾ ਚਿੱਟਾ ਵੇਚਦਾ ਹੈਗਾ, ਇਹ ਸ਼ੱਕ ਸੀ। ਜਿਹੜਾ ਇਸ ਨਾਮ ਤੇ, ਚਿੱਟੇ ਨੂੰ ਖਤਮ ਕਰਨ ਦੇ ਨਾਮ ਤੇ, ਠੀਕ ਹੈ, ਜਾਂ ਲੋਕਾਂ ਨੂੰ ਇਹ ਤੇ ਇੱਕ ਪੁਲਸੀਆ ਸਟੇਟ ਜਿਹੜੀ ਬਣਾਈ ਜਾ ਰਹੀ ਹੈਗੀ ਆ, ਹਰ ਸੰਘਰਸ਼ ਨੂੰ ਬਦਨਾਮ ਕਰਕੇ ਜਿਹੜਾ ਹੈਗਾ ਉਹ ਇੱਕ ਜ਼ਬਰ ਦਾ ਕੁਹਾੜਾ ਲਗਾਤਾਰ ਤੇਜ਼ ਪੰਜਾਬ ਸਰਕਾਰ ਜਿਹੜਾ ਕਰ ਰਹੀ ਹੈਗੀ ਆ। ਦੂਸਰਾ ਇਹਦੇ ਜਿਹੜਾ ਕੇਂਦਰ ਸਰਕਾਰ BNS ਵਰਗੇ ਕਾਨੂੰਨ ਲੈ ਕੇ ਆਈ ਆ ਕਿ ਹਰ ਸਰਗਰਮੀ ਨੂੰ ਅੱਤਵਾਦੀ ਸਰਗਰਮੀ ਦੇ ਘੇਰੇ 'ਚ ਲੈ ਆਉਂਦਾ ਹੈਗਾ। ਮੇਨ ਤਾਂ ਉਹ ਉਹਦੇ ਖਿਲਾਫ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪ੍ਰਦਰਸ਼ਨ ਆ। ਇਹਦੇ ਵਿੱਚ ਹੀ ਜਿਹੜਾ ਸੰਗਰੂਰ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨਿਰਭੈ ਸਿੰਘ ਖਾਈਏ ਜਿਹੜੇ ਹੈਗੇ ਆ, ਜਿਹੜਾ ਉਹਨਾਂ ਤੇ ਮਤਲਬ ਜਿਹੜਾ ਸੀਗਾ ਬਰਿੰਦਰ ਗੋਇਲ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਆ, ਉਹਨਾਂ ਦੇ ਭੂ ਮਾਫੀਆ ਨੇ ਹਮਲਾ ਕੀਤਾ। ਠੀਕ ਹੈ, ਪਿੰਡ 'ਚ ਜ਼ਮੀਨ ਦਾ ਮਾਮਲਾ ਸੀ, ਉਹ ਭੂ ਮਾਫੀਆ ਦੱਬਣਾ ਚਾਹੁੰਦਾ ਸੀ, ਉਹਨਾਂ ਨੇ ਆਗੂ ਸੀ ਪਿੰਡ ਦਾ ਰੋਕਿਆ, ਉਹਨਾਂ ਦੀਆਂ ਲੱਤਾਂ ਬਾਹਾਂ ਜਿਹੜੀਆਂ ਤੋੜੀਆਂ ਤੇ ਅਜੇ ਤੱਕ ਦੋਸ਼ੀ ਜਿਹੜੇ ਗ੍ਰਿਫਤਾਰ ਉਹ ਨਹੀਂ ਕੀਤੇ ਗਏ। ਦੂਸਰੇ ਨੰਬਰ ਤੇ ਕਿ ਜਿਹੜਾ ਅਖਾੜੇ ਪਿੰਡ ਦੇ ਵਿੱਚ ਫੈਕਟਰੀ ਲੱਗੀ ਆ, ਲੋਕਾਂ ਦੇ ਜਿਹੜੇ ਇਤਰਾਜ਼ ਹੈਗੇ, ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਇੰਡਸਟਰੀ ਲੱਗਣੀ ਨਹੀਂ ਚਾਹੀਦੀ, ਜਿਹੜੇ ਲੋਕਾਂ ਦੇ ਇਤਰਾਜ਼ ਆ, ਲੋਕਾਂ ਦੇ ਵਾਤਾਵਰਨ ਨਾਲ ਜੁੜੇ ਹੋਏ ਸਰੋਕਾਰ ਆ, ਉਹਨਾਂ ਨੂੰ ਜ਼ਰੂਰ ਸੰਬੋਧਿਤ ਹੋਇਆ ਜਾਣਾ ਚਾਹੀਦਾ ਹੈ ਜੀ। ਤੀਸਰਾ ਜਿਹੜਾ ਆਦਰਸ਼ ਸਕੂਲ ਚੌਕ ਦਾ ਮਾਮਲਾ, ਜਿਉਂਦ ਪਿੰਡ ਦਾ ਜ਼ਮੀਨ ਦਾ ਮਾਮਲਾ, ਇਹ ਸਾਰੇ ਮਾਮਲਿਆਂ ਤੇ ਅੱਜ ਅਸੀਂ ਬਠਿੰਡੇ ਦੇ ਵਿੱਚ, ਸੰਗਰੂਰ ਦੇ ਵਿੱਚ, ਜਗਰਾਉਂ 'ਚ ਵੀ ਰੱਖਿਆ ਸੀ। ਜਗਰਾਉਂ ਕਿਉਂਕਿ ਹਾਈ ਕੋਰਟ ਤਰੀਕ ਆ ਅਖਾੜੇ ਵਾਲੇ ਮਾਮਲੇ ਦੀ, ਉਹ ਹੁਣ ਜੂਨ ਦੇ ਪਹਿਲੇ ਹਫ਼ਤੇ ਪ੍ਰਦਰਸ਼ਨ ਕੀਤਾ ਜਾਊਗਾ। ਇਹ ਮੰਗਾਂ ਤੇ ਅੱਜ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ।
ਸਰਕਾਰ ਨੇ, ਜਿਵੇਂ ਤੁਸੀਂ ਕਿਹਾ ਕਿ ਸਰਕਾਰ ਲਗਾਤਾਰ ਜ਼ਬਰ ਕਰ ਰਹੀ ਹੈ, ਪਰ ਉਹਨਾਂ ਦਾ ਇਹ ਕਹਿਣਾ ਕਿ ਕਿਸਾਨ ਤਾਂ ਆਪਣੀ ਮਰਜ਼ੀ ਨਾਲ ਜਿੱਥੇ ਕਿਤੇ ਧਰਨਾ ਲਾ ਲੈਂਦੇ ਆ, ਵਿਕਾਸ ਦੇ ਵਿੱਚ ਕਹਿੰਦੇ ਡਿੱਕਾ ਬਣਦੇ ਆ। ਤਾਂ
ਦੇਖੋ, ਵਿਕਾਸ ਕਿਹਨੂੰ ਕਹਿੰਦੇ ਹੋ ਤੁਸੀਂ? ਕੀ ਕਿਸੇ ਸਕੂਲ ਦੇ ਅਧਿਆਪਕਾਂ ਨੂੰ ਜੇਲ੍ਹ 'ਚ ਭੇਜਣਾ, ਉਹਨਾਂ ਨੂੰ ਨੌਕਰੀਆਂ ਤੋਂ ਫਾਰਗ ਕਰਨਾ, ਇਹ ਵਿਕਾਸ ਆ? ਜੇ ਇਹ ਵਿਕਾਸ ਆ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਭੂ ਮਾਫੀਆ ਜ਼ਮੀਨ ਨੱਪਣਾ ਚਾਹੁੰਦਾ, ਕੋਈ ਕਿਸਾਨ ਆਗੂ ਰੋਕਦਾ, ਕਿਸਾਨ ਆਗੂ ਦੀਆਂ ਲੱਤਾਂ ਤੋੜਨੀਆਂ ਤੇ ਲੋਕਾਂ ਦੀ ਜ਼ਮੀਨ ਤੇ ਕਬਜ਼ਾ ਕਰਾਉਣਾ ਆਮ ਆਦਮੀ ਪਾਰਟੀ ਦੇ ਮੰਤਰੀ ਵੱਲੋਂ, ਇਹ ਵਿਕਾਸ ਆ?
ਜੀ।
ਜੇ ਇਹ ਵਿਕਾਸ ਆ ਤੇ ਅਸੀਂ ਇਸ ਵਿਕਾਸ ਦੇ ਵਿਰੋਧੀ ਆ ਠੀਕ ਆ, ਜੇ ਕਿਤੇ ਮਤਲਬ ਤੁਸੀਂ ਫੈਕਟਰੀ ਲਾ ਰਹੇ ਹੋ ਜਿਹੜੀ ਵਾਤਾਵਰਨ ਦੇ ਵਾਸਤੇ ਖਤਰਨਾਕ ਹੈਗੀ ਆ, ਜੇ ਲੋਕਾਂ ਦੇ ਇਤਰਾਜ਼ ਹੈਗੇ ਆ, ਤੁਸੀਂ ਲੋਕਾਂ ਦੇ ਇਤਰਾਜ਼ ਨੂੰ ਸੰਬੋਧਿਤ ਹੋਏ ਬਿਨਾਂ, ਇਤਰਾਜ਼ ਨੂੰ ਦੂਰ ਕੀਤੇ ਬਿਨਾਂ ਧੱਕੇ ਨਾਲ ਉਹ ਫੈਕਟਰੀ ਲਾਉਣਾ ਚਾਹੁੰਦੇ ਹੋ, ਜੇ ਇਹ ਵਿਕਾਸ ਹੈ ਤੇ ਫਿਰ ਇਸ ਵਿਕਾਸ ਦੇ ਵਿੱਚ ਅਸੀਂ ਅੜਿੱਕਾ ਹੈਗੇ ਆ।
ਜੀ।
ਠੀਕ ਆ, ਅਸਲ ਦੇ ਵਿੱਚ ਸਰਕਾਰ ਵਿਕਾਸ ਕਰਦੀ ਆ ਕਾਰਪੋਰੇਟ ਘਰਾਣਿਆਂ। ਜਿਵੇਂ ਅਸੀਂ ਮਲਕ ਭਾਗੋ ਤੇ ਭਾਈ ਲਾਲੋ ਵਾਲੀ ਜਿਹੜੀ ਸਾਖੀ ਸੁਣੀ ਆ ਸਾਰਿਆਂ ਨੇ ਕਿ ਜਿਹੜੀ ਇਹ ਸਰਕਾਰ ਆ, ਇਹ ਮਲਕ ਭਾਗੋਆਂ ਦੀ ਸਰਕਾਰ ਆ ਤੇ ਅਸੀਂ ਜਿਹੜੇ ਹੈਗੇ ਆ, ਅਸੀਂ ਭਾਈ ਲਾਲੋਆਂ ਦੀ ਜਮਾਤ ਚੋਂ ਆਉਂਦੇ ਆ। ਅਸੀਂ ਜਿਹੜੇ ਕਿਰਤ ਕਰਨ ਵਾਲੇ ਲੋਕ ਆ, ਹੱਕ ਸੱਚ ਮੰਗਦੇ ਲੋਕ ਆ, ਉਹਨਾਂ ਦੇ ਜਿਹੜਾ ਡਾਕਾ ਮਾਰ ਰਹੀ ਆ ਸਰਕਾਰ, ਉਹਦਾ ਅਸੀਂ ਵਿਰੋਧ ਜਿਹੜਾ ਕਰਨਾ ਹੀ ਕਰਨਾ ਹੈਗਾ। ਉਹ ਇਹ ਲੜਾਈ ਤਾਂ ਦੋ ਧਿਰਾਂ ਦੀ ਜਿਹੜੀ ਆ, ਉਹ ਹੈਗੀ ਹੈ।
ਜੀ। ਅੱਛਾ ਭਾਈ, ਦੂਸਰੇ ਪਾਸੇ ਹੁਣ ਪਿਛਲੇ ਦਿਨਾਂ ਦੇ ਦੌਰਾਨ ਜੋ ਸਰਕਾਰ ਦੇ ਵੱਲੋਂ 24,000 ਏਕੜ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਤਾਂ ਉਹਨਾਂ ਦਾ ਇਹ ਵੀ ਕਹਿਣਾ ਕਿ ਹੁਣ ਵੀ ਕਿਸਾਨ ਸਾਡਾ ਵਿਰੋਧ ਕਰ ਰਹੇ, ਹੁਣ ਵੀ ਬਹੁਤ ਸਾਰੇ ਲੋਕ ਵਿਰੋਧ ਚ, ਹਾਲਾਂਕਿ ਕਹਿੰਦੇ ਅਸੀਂ ਜ਼ਮੀਨ ਦੇ ਵੱਟੇ ਲੋਕਾਂ ਨੂੰ ਪਲਾਟ ਕੱਟ ਕੇ ਦੇ ਰਹੇ ਹਾਂ।
ਮਾਮਲਾ ਪਲਾਟਾਂ ਦਾ ਨਹੀਂ ਹੈ। ਜਿਹਦੇ ਕੋਲੇ ਜ਼ਮੀਨ ਆ, ਉਹਦੀ ਜ਼ਮੀਨ ਖੋਹ ਕੇ ਕਹੋ ਤੁਸੀਂ ਉਹਨੂੰ ਪਲਾਟ ਕੱਟ ਕੇ ਦੇਣੇ ਆ
ਜੀ।
ਕੀ ਇਹ ਵਿਕਾਸ ਆ? ਠੀਕ ਆ, ਇਹ ਜਿਹੜੀਆਂ ਸਰਕਾਰ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੀ ਹੈਗੀ ਆ, ਇਹ ਕਿਸੇ ਵੀ ਤਰੀਕੇ ਨਾਲ ਜਿਹੜੀਆਂ ਨੇ ਹੈਗਾ, ਉਹ ਠੀਕ ਨਹੀਂ ਹੈਗਾ ਗਾ। ਸਰਕਾਰ ਜਿਹੜੀ ਆ ਇੱਕ ਖੇਤੀ ਵਾਲੀ ਜ਼ਮੀਨ, ਅੱਜ ਜਦੋਂ ਦੁਨੀਆ ਭਰ ਦੇ ਵਿੱਚ ਗਲੋਬਲ ਵਾਰਮਿੰਗ ਕਰਕੇ ਅਨਾਜ ਦਾ ਜਿਹੜਾ ਸੰਕਟ ਪੈਦਾ ਹੋ ਰਿਹਾ ਹੈਗਾ, ਠੀਕ ਆ, ਮਤਲਬ ਪਾਣੀ ਦੇ ਸਰੋਤ ਸੁੱਕ ਰਹੇ ਹੈਗੇ ਆ, ਖੇਤੀ ਵਾਲੀ ਜ਼ਮੀਨ ਜਿਹੜੀ ਹੈਗੀ ਆ ਉਹ ਘਟਦੀ ਜਾ ਰਹੀ ਆ, ਠੀਕ ਆ, ਤਾਂ ਉਸ ਸਮੇਂ ਇਹਦੇ ਵਿੱਚ ਕਿਉਂਕਿ ਮਨੁੱਖ ਦੀ ਸਭ ਤੋਂ ਮੁੱਢਲੀ ਲੋੜ ਜਿਹੜੀ ਹੈਗੀ ਆ ਉਹ ਅਨਾਜ ਤੇ ਪਾਣੀ ਆ।
ਜੀ।
ਇਸ ਕਰਕੇ ਜਿਹੜੀ ਜ਼ਮੀਨ 'ਚ ਵਧੀਆ ਅਨਾਜ ਪੈਦਾ ਹੁੰਦਾ, ਉੱਥੇ ਤੁਸੀਂ ਧੜਾ ਧੜ ਮਤਲਬ ਘਰ ਘਰ ਉਸਾਰਨੇ, ਕਲੋਨੀਆਂ ਕੱਟੀ ਜਾਂਦੇ ਹੈਗੇ ਹੋ, ਠੀਕ ਆ, ਇਹ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਉਹ ਵਾਜਬ ਨਹੀਂ ਹੈ। ਠੀਕ ਆ, ਜਿਹੜੀਆਂ ਕਿਤੇ ਵੀ ਮੰਨ ਲਓ ਜ਼ਮੀਨ ਜਿਹੜੀ ਖੇਤੀਯੋਗ ਨਹੀਂ ਹੈਗੀ ਗੀ, ਉੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਕਰ ਲਓ। ਜਿਹੜੀ ਜ਼ਮੀਨ ਖੇਤੀਯੋਗ ਆ, ਚੰਗੀ ਜ਼ਮੀਨ ਹੈਗੀ ਆ, ਉਹਨੂੰ ਤੁਸੀਂ ਕਿਉਂ ਵੇਸਟ ਜਿਹੜਾ ਹੈਗਾ ਉਹ ਕਰਨਾ ਚਾਹੁੰਦੇ ਹੈਗੇ ਹੋ ਕਿ ਸਿਰਫ ਜਿਹੜਾ ਪ੍ਰਾਪਰਟੀ ਨਾਲ ਸੰਬੰਧਿਤ ਲੋਕ ਨੇ, ਠੀਕ ਆ, ਜਾਂ ਜਿਹੜੇ ਮਤਲਬ ਸ਼ਹਿਰਾਂ 'ਚ ਵੱਡੀਆਂ ਵੱਡੀਆਂ ਕਲੋਨੀਆਂ ਉਸਾਰ ਰਹੇ ਹੈਗੇ ਆ, ਜਿਹੜਾ ਉਹਨਾਂ ਦਾ ਹੈਗਾ ਕਰੋੜਾਂ ਅਰਬਾਂ ਦਾ ਕਾਰੋਬਾਰ ਹੈਗਾ, ਉਹਨੂੰ ਪ੍ਰਫੁੱਲਤ ਕਰਨ ਲਈ, ਉਹਦੇ ਚੋਂ ਹਿੱਸੇ ਪੱਤੀਆਂ ਲੈਣ ਲਈ ਸਰਕਾਰ ਇਹ ਕਰ ਰਹੀ ਹੈਗੀ ਆ ਤੇ ਨਾ ਮੈਨੂੰ ਜਿਹੜਾ ਹੈਗਾ ਵਿਕਾਸ ਦਾ ਉਹ ਜਿਹੜਾ ਦਿੱਤਾ ਜਾਂਦਾ ਹੈਗਾ। ਤੁਸੀਂ ਇਹ ਦੇਖੋ ਕਿ ਇਸ ਮੁਲਕ ਦੇ ਵਿੱਚ, ਠੀਕ ਆ, ਜਦੋਂ ਤੁਸੀਂ ਲੋਕਾਂ ਦੇ ਅੰਦੋਲਨ ਨੂੰ ਇਹ ਕਹਤਾ ਕਿ ਜਿਹੜਾ ਜ਼ਰੂਰੀ ਸੇਵਾਵਾਂ 'ਚ ਵਾਧਾ ਪਾਊਗਾ, ਅੜਿੱਕਾ ਪਾਊਗਾ, ਉਹਨੂੰ ਅੱਤਵਾਦੀ ਸਰਗਰਮੀ ਮੰਨਿਆ ਜਾਊਗਾ। ਹੁਣ ਮੰਨ ਲਓ ਕਿਸੇ ਅਧਿਆਪਕਾਂ ਨੂੰ ਤਨਖਾਹ ਨਹੀਂ ਮਿਲ ਰਹੀ ਗੀ, ਠੀਕ ਹੈ, ਉਹਨਾਂ ਨੇ ਕਿਸੇ ਅਧਿਕਾਰੀ ਨੂੰ ਘੇਰ ਲਿਆ। ਉਹਨਾਂ ਨੇ ਕਹਿਣਾ ਅਧਿਕਾਰੀ ਨੇ ਤਾਂ ਜ਼ਰੂਰੀ ਸੇਵਾਵਾਂ ਵਾਲਾ ਕੰਮ ਆ ਨਿਪਟਾਉਣ ਜਾਣਾ ਸੀ। ਸਰਕਾਰੀ ਡਿਊਟੀ, ਸਰਕਾਰੀ ਮੁਲਾਜ਼ਮ ਨੂੰ ਤੁਸੀਂ ਡਿਊਟੀ ਕਰਨ ਤੋਂ ਰੋਕਤਾ। ਜਦੋਂ ਤੁਸੀਂ ਇੱਥੋਂ ਤੱਕ ਕਾਨੂੰਨ ਲੈ ਕੇ ਉਹਨੂੰ ਅੱਤਵਾਦੀ ਸਰਗਰਮੀ 'ਚ ਲੈ ਆਂਦਾ, ਠੀਕ ਹੈ, ਤੇ ਫਿਰ ਇਹਦੇ ਖਿਲਾਫ ਰੋਸ ਤਾਂ ਲੋਕਾਂ ਦੇ ਵਿੱਚ ਪੈਦਾ ਜਿਹੜਾ ਉਹ ਹੋਣਾ ਹੋਣਾ ਤੈਅ ਹੈ।
ਅੱਛਾ ਬਾਈ ਜੀ, ਜਦੋਂ ਆਪਾਂ ਪਾਣੀਆਂ ਦੀ ਗੱਲ ਕਰਦੇ ਆ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ ਔਰ ਲਗਾਤਾਰ ਇਹ ਵੀ ਪ੍ਰਚਾਰ ਚੱਲਿਆ ਕਿ ਪੰਜਾਬ ਦਾ, ਤੁਸੀਂ ਵੀ ਆਪਣੀ ਜਥੇਬੰਦੀ ਵੱਲੋਂ ਹਮੇਸ਼ਾ ਇਹ ਮੰਗ ਉਠਾਈ ਆ ਕਿ ਰਿਪੇਰੀਅਨ ਕਾਨੂੰਨ ਦੇ ਅਧੀਨ ਪੰਜਾਬ ਦੇ ਪਾਣੀਆਂ ਦਾ ਫੈਸਲਾ ਹੋਣਾ ਚਾਹੀਦਾ, ਪਰ ਪਿਛਲੇ ਦਿਨਾਂ ਦੇ ਦੌਰਾਨ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ ਕਿ ਹੁਣ ਕਿੱਧਰ ਗਈਆਂ ਕਿਸਾਨ ਜਥੇਬੰਦੀਆਂ, ਅਸੀਂ ਤਾਂ ਇਕੱਲੇ ਲੱਗੇ ਹੋਏ ਆ। ਕੀ ਲੱਗਦਾ ਵੀ ਕਿਸ ਤਰ੍ਹਾਂ ਦਾ ਜਥੇਬੰਦੀਆਂ ਦਾ ਲੋਕਾਂ ਦੇ ਵਿੱਚ ਜਿਹੜਾ ਲੋਕ ਸਤਿਕਾਰ ਕਰਦੇ ਜਥੇਬੰਦੀਆਂ ਦਾ, ਕਿਸ ਤਰ੍ਹਾਂ ਦਾ ਪ੍ਰਭਾਵ ਛੱਡਣਾ ਚਾਹੁੰਦੇ ਭਗਵੰਤ ਮਾਨ?
ਦੇਖੋ, ਉਹ ਜੋ ਮਰਜ਼ੀ ਕਰੀ ਜਾਣ, ਸਰਕਾਰਾਂ ਦੇ ਕੂੜ ਪ੍ਰਚਾਰ ਕਰਨ ਦੇ ਨਾਲ। ਤੁਸੀਂ ਇਹ ਦੱਸੋ ਕਿ ਭਗਵੰਤ ਮਾਨ ਦੀ ਕਿਹੜੀ ਗੱਲ ਤੇ ਲੋਕ ਯਕੀਨ ਕਰਦੇ ਆ? ਜੀ। ਉਹਨਾਂ ਨੇ ਆਪਣਾ ਹੀ ਐਮਐਲਏ ਫੜਿਆ, ਲੋਕਾਂ ਨੇ ਕਿਹਾ ਪਹਿਲਿਆਂ ਦਾ ਕੀ ਬਣਿਆ? ਉਹਨਾਂ ਨੇ ਕਿਹਾ ਸੀ ਨਸ਼ਾ ਜਿਹੜੇ ਤਸਕਰ ਉਹਨਾਂ ਦੇ ਘਰ ਢਾਉਣੇ ਆ, ਲੋਕਾਂ ਨੇ ਕਿਹਾ ਥਾਰ ਵਾਲੀ ਬੀਬੀ ਦਾ ਘਰ ਕਿਉਂ ਨਹੀਂ ਢਾਹ ਰਹੇ? ਜੀ। ਠੀਕ ਆ, ਮਜੀਠੀਏ ਤੋਂ ਮਾਫੀ ਮੰਗੀ ਕੇਜਰੀਵਾਲ ਨੇ, ਜਿਹੜਾ ਖੁਦ ਸ਼ਰਾਬ ਘੁਟਾਲੇ 'ਚ ਨਾਮ ਆ। ਇੱਕ ਦਿਨ ਅਖਬਾਰ ਤੇ, ਮਤਲਬ ਜੇ ਸ਼ਾਇਦ ਅਖਬਾਰ ਨੇ ਪੱਖ 'ਚ ਖਬਰ ਲਾਈ ਸੀ ਕਿ ਵਿਰੋਧ ਦੇ ਵਿੱਚ, ਠੀਕ ਆ, ਉਹ ਪੜ੍ਹ ਕੇ ਹਰ ਇੱਕ ਨੂੰ ਹਾਸਾ ਆਉਂਦਾ ਸੀ। ਫਰੰਟ ਪੇਜ ਅਖਬਾਰ ਦੀ ਖਬਰ ਸੀ ਕਿ ਪੰਜਾਬ ਸਰਕਾਰ ਦਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ, ਥੱਲੇ ਭਗਵੰਤ ਮਾਨ ਦੀ ਵੱਡੀ ਫੋਟੋ ਲੱਗੀ ਹੋਈ ਸੀ। ਹੁਣ ਪਤਾ ਨਹੀਂ ਲੱਗਿਆ ਵੀ ਖਬਰ ਸੰਜੀਦਗੀ ਨਾਲ ਲਾਈ ਸੀ ਕਿ ਮਜ਼ਾਕ ਕੀਤਾ ਹੋਇਆ ਸੀ। ਜੀ। ਠੀਕ ਆ, ਹੁਣ ਜਦੋਂ ਇਸ ਤਰ੍ਹਾਂ ਦੀ ਹਾਲਤ ਬਣੀ ਹੋਈ ਹੈਗੀ ਆ, ਠੀਕ ਆ, ਤੇ ਸਰਕਾਰ ਜੋ ਕਹਿੰਦੀ ਆ, ਲੋਕ ਬਿਲਕੁਲ ਉਹਦੇ ਉਲਟਾ ਸੋਚਦੇ ਹੈਗੇ। ਜੀ। ਠੀਕ ਹੈ, ਇਹਨਾਂ ਨੇ ਕਿਹਾ ਕਿ ਅਸੀਂ ਪਾਣੀ ਬਚਾਉਣਾ ਸੀਗਾ, ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਅੱਜ ਵੀ ਨਹੀਂ ਲਿਆ, ਹੁਣ ਵੀ ਨਹੀਂ ਲੈ ਕੇ ਆਏ। ਕੇਂਦਰ ਤੋਂ ਮੰਗ ਹੀ ਕੀਤੀ ਆ ਵੀ ਰੱਦ ਕਰੋ। ਡੈਮ ਸੇਫਟੀ ਐਕਟ 2021 ਚ ਆਇਆ ਸੀ, 2022 ਤੋਂ ਲਗਾਤਾਰ ਵਿਰੋਧ ਕਰ ਰਹੇ ਆ ਕਿ ਡੈਮ ਸੇਫਟੀ, ਸਾਡੇ ਡੈਮਾਂ ਤੇ ਸੈਂਟਰ ਨੇ ਕਬਜ਼ਾ ਕਰ ਲੈਣਾ, ਇਹਦੇ ਖਿਲਾਫ ਮਤਾ ਪਾਓ, ਪਰ ਇਹ ਬਿਲਕੁਲ ਜਿਹੜੇ ਹੈਗੇ ਆ ਉਹ ਚੁੱਪ ਰਹੇ। ਠੀਕ ਹੈ, ਤੇ ਇਸ ਕਰਕੇ ਇਹ ਸਿਰਫ ਜਿਹੜੀ ਡਰਾਮੇਬਾਜ਼ੀ ਕੀਤੀ ਜਾ ਰਹੀ ਹੈਗੀ ਆ ਇਹਨਾਂ ਦੇ ਕਹਿਣ ਦੇ ਨਾਲ। ਠੀਕ ਆ, ਤੁਸੀਂ ਗੁਲਾਬ ਨੂੰ ਰੂੜੀ ਕਹੀ ਜਾਓ, ਉਹਨੇ ਰੂੜੀ ਨਹੀਂ ਬਣ ਜਾਣਾ। ਜੀ। ਠੀਕ ਹੈ, ਇਸ ਕਰਕੇ ਉਹ ਜਿੰਨਾ ਮਰਜ਼ੀ ਕੂੜ ਪ੍ਰਚਾਰ ਕਰੀ ਜਾਣ, ਬਾਕੀ ਚੰਨ ਤੇ ਥੁੱਕਿਆ ਕਹਿੰਦੇ ਆਪਣੇ ਮੂੰਹ ਤੇ ਜਿਹੜਾ ਹੈਗਾ ਡਿੱਗਦਾ ਹੁੰਦਾ। ਕਿਸਾਨ ਜਥੇਬੰਦੀਆਂ ਅੱਜ ਵਾਹਿਦ ਪੰਜਾਬ ਦੀ ਉਹ ਧਿਰ ਆ ਜਿਹੜੀ ਲੋਕਾਂ ਦੀ ਬਾਂਹ ਫੜਦੀਆਂ ਨੇ। ਕਿਸੇ ਲੁਟੇਰੀ ਸਿਆਸੀ ਪਾਰਟੀ ਤੋਂ ਪੰਜਾਬ ਦੇ ਲੋਕਾਂ ਨੂੰ ਕੋਈ ਝਾਕ ਨਹੀਂ, ਜਿਹੜੀ ਝਾਕ ਬਦਲਾਅ ਵਾਲੀ ਸੀ ਉਹ ਵੀ ਉਹਨਾਂ ਦੀ ਜਿਹੜੀ ਹੈ ਲਹਿ ਚੁੱਕੀ।